ਖੁਫੀਆ ਰਿਪੋਰਟ ਆਹੀ ਲੰਡਨੋਂ, ਕਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੀ।
ਆਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ। ਆਏ ਸਾਡੇ
ਮੇਰੇ ਪੂਰ ਤੇ ਪੰਜ।
ਮਨੋੜ ਵੇ, ਜੋਗਿਆ ਵੇ, ਬੀਬਿਆ ਵੇ, ਬੋਹੜ ਦੀਆਂ ਜੜਾਂ ਤੇ ਚੜ ਜਾ, ਕੁੱਤਾ ਲਕਾਇਆ ਹੋ ਗਿਆ ਜੇ।
ਉਹ ਬੇਬੇ ਵਾਜਾਂ ਦੇਣ ਡਈ ਜੋ, ਕੁੱਤਾ ਹਲਕਾਇਆ ਹੋਇਆ ਜੋ, ਛੇਤੀ ਬੋਹੜ ਤੇ ਚੜੋ।
ਦਾਦਾ, ਕੀ ਹਾਲ ਆ?
ਬਹੁਤ ਵਧੀਆ, ਭਲਾ ਹੋਵੇ।
ਜਿਹੜੀ ਤੈਨੂੰ ਗਾਂ ਦਿੱਤੀ ਸੀ, ਉਹ ਦੁੱਧ ਦਿੰਦੀ ਆ?
ਪਰ ਬਾ ਦੁੱਧ ਤੇ ਨਹੀਂ ਦਿੰਦੀ, ਗੋਹਾ ਢੇਰਾਂ ਦਾ ਢੇਰ ਦੇਈ ਜਾਂਦੀ ਆ।
ਦਾਦਾ, ਰੋਟੀਆਂ ਬੜੀ ਤਾਂਹ ਟੰਗੀਆਂ।
ਮੈਂ ਤਾਂ ਰੋਟੀਆਂ ਟੰਗੀ ਬੈਠਾ, ਪਰ ਕੁੱਤੇ ਦੀ ਨਿਗਾਹ ਇਹਦੇ 'ਚ ਹੀ ਤੁਰ ਗਈ ਆ।
ਓ ਜਾ ਭਰਾ।
ਕੁੜਿਆ ਤੋ।
ਬੱਲੇ ਬੱਲੇ ਬੱਲੇ, ਆ ਤੇ ਸਾਂਢੂ ਆਇਆ ਏ।
ਅੱਜ ਖੁਸ਼ੀਆਂ ਚੜ ਗਈਆਂ ਅੱਜ।
ਆ ਤੁਹਾਨੂੰ ਖੁਸ਼ੀਆਂ ਚੜੀਆਂ ਤੇ ਸਾਨੂੰ ਤੇ ਖਰਚਾ ਪੈ ਗਿਆ ਏ। ਆ ਜਾਓ ਫਿਰ ਕੁਛ ਕਰਦੇ ਆ। ਆ ਜਾਓ, ਆ ਜਾਓ, ਆ ਜਾਓ। ਆ ਮੰਜਾ ਸਿੱਧਾ ਕਰ। ਆ ਬਹਿ ਸਾਂਢੂ, ਆ ਬਹਿ ਜਾ, ਬਹਿ ਜਾ ਇੱਥੇ।
ਆ ਬਹਿ ਜਾ ਸਾਂਢੂਆ ਤੂੰ ਵੀ।
ਆ ਸਾਂਢੂਆ, ਮੰਜਾ ਤੇ ਤੇਰੇ ਵਾਸਤੇ ਡਾਹਿਆ ਤੇ ਮੈਂ ਆਪਣੀ ਸਾਲੀ ਵਾਸਤੇ ਡਾਹਿਆ। ਆ ਲਿਆ ਚਟਾਈ ਜਿਹੜੀ ਮੈਂ ਪਰਸੋਂ ਲਿਆਂਦੀ ਨਵੀਂ।
ਲਿਆਨੀ ਆ, ਲਿਆਨੀ।
ਆ ਡਾਹ ਇੱਥੇ। ਆ ਨਾਲ ਡੱਬੇ ਵਾਲਾ ਖੇਸ ਵੀ ਲਿਆ, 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 ਲਿਆ। ਆ ਬਹਿ ਜਾ, ਆ ਬਹਿ ਜਾ ਤੂੰ ਵੀ। ਹੋਰ ਸੁਣਾ ਸਾਂਢੂਆ, ਕਿੱਦਾਂ ਕੰਮ ਕਾਰ ਆ?
ਬਸ ਠੀਕ ਠਾਕ ਆ, ਵਧੀਆ।
ਆ ਚੱਲੀ ਜਾਂਦਾ ਕਾਰੋਬਾਰ?
ਮੈਂ ਕਿਹਾ ਬਹੁਤ ਵਧੀਆ ਚੱਲੀ ਜਾਂਦਾ ਆ। ਕੰਮ ਕਾਰ ਸਾਡਾ ਇਹੋ ਹੀ ਆ ਵੀ ਕਿਤੇ ਮੰਗ ਲਿਆਂਦਾ ਟੁੱਕ ਤੇ ਖਾ ਲਿਆ।
ਤੇ ਹੋਰ ਚੌਂਕੂ ਡੀਸੀ ਲੱਗਿਆ, ਮੰਗਣਾ ਹੀ ਸਾਡਾ ਕੰਮ ਆ। ਆ ਹੁਣ ਵੀ ਕਿਤੇ ਦਿਹਾੜੀ ਬਣਾ ਕੇ ਆਇਆ ਹੋਣਾ, ਰੁਪਈਆ ਪੰਜ ਸੱਤ ਸੌ ਬਣਾਇਆ ਕਿ ਨਹੀਂ?
ਉਹ ਨਹੀਂ, ਅੱਜ ਮੇਰੇ ਕੋਲ ਜਾਇਆ ਹੀ ਨਹੀਂ ਗਿਆ, ਘਰੇ ਨਹੀਂ ਨਿਕਲਿਆ ਗਿਆ। ਮੈਨੂੰ ਕਹਿੰਦੀ ਸੀ ਉੱਥੇ ਜਾਣਾ ਵਾ ਜੀ ਭੈਣ ਕੋਲ।
ਅੱਛਾ, ਭੈਣ ਕੋਲ ਜਾਣਾ। ਕਿੱਡੀ ਕਾਹਲੀਆਂ ਪਈਆਂ ਨੇ, ਭੈਣ ਨੇ ਤੁਹਾਡੇ ਵਾਸਤੇ ਬਤਾਊਂ ਬਣਾਏ ਆਉਂਦਿਆਂ।
ਬਈ ਤੈਨੂੰ ਪਤਾ ਹੀ ਆ, ਭੈਣਾਂ ਭੈਣਾਂ ਦਾ ਆਪੋ ਚ ਪਿਆਰ ਹੁੰਦਾ।
ਹਾਂ।
ਸਾਂਢੂਆਂ ਨੂੰ ਭਾਵੇਂ ਵੱਜਦੀਆਂ ਹੀ ਰਹਿਣ।
ਹਾਂ, ਤੇ ਉਹ ਤੇ ਵੱਜਣੀਆਂ ਹੀ ਨੇ, ਅਜੇ ਰਾਤੀ ਮੈਨੂੰ ਵੱਜੀਆਂ ਹੀ।
ਡੁੱਡੀਏ, ਹੋਰ ਸੁਣਾ, ਦਾਨਾ ਕੰਮ ਕੁਮ ਕਰਦਾ ਕਿ ਨਹੀਂ ਕਰਦਾ?
ਹਾਂ ਨੀ, ਸਾਰਾ ਦਿਨ ਪਿਆ ਰਹਿੰਦਾ, ਭੰਗ ਪੀ ਕੇ ਸੁੱਤਾ ਰਹਿੰਦਾ, ਨਾ ਕੰਮ ਦੀ ਨਾ ਕਾਰ ਦੀ।
ਹਾਂ ਜੀ, ਗੱਲ ਤੇ ਮੁੱਕਦੀ ਇੱਥੇ ਆਣ ਕੇ।
ਨੀ ਤੂੰ ਸੁਣਾ ਹੈਦੀ।
ਨੀ ਕਰਨਾ ਇਹਨੇ ਕੀ ਆ, ਕੱਲ ਮੈਨੂੰ ਚੜਿਆ ਸੀ ਤਾਪ, ਮੈਨੂੰ ਕਿਹਾ ਪਰਬਾਂ ਦੇ ਘਰੋਂ ਰੋਟੀ ਲੈ ਕੇ ਆ। ਪਰਬਾ ਦੇ ਘਰ ਗਿਆ ਸੀ ਰੋਟੀਆਂ ਮੰਗਣ, ਉਹਨਾਂ ਦੀ ਘਰ ਨਹੁੰ ਸੀ, ਉਹਨੂੰ ਕਹਿੰਦਾ ਪ੍ਰਭਾਨੀ ਰੋਟੀਆਂ ਦੋ ਦੇ। ਉਹਨਾਂ ਦੀ ਨਹੁੰ ਕਹਿਣ ਲੱਗੀ, ਦਾਦਾ ਰੋਟੀਆਂ ਤਾਂ ਸਾਡੇ ਕੋਲ ਹੈ ਨਹੀਂ। ਇਹ ਉਹਨੂੰ ਕਹਿਣ ਲੱਗਾ, ਤੂੰ ਇੱਥੇ ਕੀ ਕਰਦੀ ਆ, ਚੱਲ ਮੇਰੇ ਨਾਲ ਤੇ ਚਾਰ ਰੋਟੀਆਂ ਤੂੰ ਲਾ ਲਈ ਤੇ ਚਾਰ ਸਾਨੂੰ ਲਾ ਦੀ। ਫਿਰ ਉੱਥੋਂ ਨਾ ਜੁੱਤੀਆਂ ਖਾ ਕੇ ਆਇਆ।
ਆ ਫਿੜੇ ਮੂੰਹ ਤੇਰੀ ਸ਼ਕਲ ਦਾ। ਉਹ ਸਾਡੀ ਵੀ ਕੋਈ ਇੱਜ਼ਤ ਆ, ਕੀ ਦੱਸਣ ਡਈ ਮੇਰੇ ਸਾਂਢੂ ਸਾਹਮਣੇ ਚੰਗੀ ਇੱਜ਼ਤ ਬਣਾਉਣ ਡਈ ਆ। ਆ ਜਾ ਇਹਨਾਂ ਵਾਸਤੇ ਕੋਈ ਚਾਹ ਪਾਣੀ ਦਾ ਇੰਤਜ਼ਾਮ ਕਰ।
ਹਾਂ ਜੀ, ਗੱਲ ਤੇ ਮੁੱਕਦੀ ਇੱਥੇ ਆਣ ਕੇ।
ਆ ਛਾਂਡੂਆ, ਇਹਨਾਂ ਦਾ ਤਾਂ ਦਿਮਾਗ ਖਰਾਬ ਹੋਇਆ ਪਿਆ ਆ। ਆ ਫੜ ਤੂੰ ਵੀ ਬੀੜੀ ਪੀ।
ਨਾ ਜੀ, ਮੈਂ ਤੇ ਬੀੜੀ ਪੀਂਦਾ ਹੀ ਨਹੀਂਗਾ।
ਨਾ ਤੂੰ ਹੁੱਕੇ ਪੀਂਦਾ ਵਾ, ਕਿਤੇ ਵੱਡਾ ਰਾਜਾ ਨਹੀਂ ਖਲੋਂਦਾ।
ਹੁੱਕਾ ਪੀਵੀਦਾ ਸੀ ਕਿਤੇ ਲਾਲੇ ਵਾਲਾ, ਉਹ ਵੀ ਹੁਣ ਹੁੱਕਾ ਲੱਭਦਾ ਹੀ ਨਹੀਂ।
ਲੈ ਆ ਡੱਬੀ ਵੀ ਗਿੱਲੀ ਆ। ਉਹ ਕਹਿੰਦੇ ਸੁੱਕੀ ਡੱਬੀ ਲਿਆ ਕੇ ਤੇ ਤੀਲ ਬਾਲੀ ਏ।
ਇਹੋ ਡੱਬੀ ਕੋਈ।
ਹਾਂ ਜੀ, ਇੱਕ ਦਿਨ ਇਹ ਵੀ ਮੰਗਣ ਗਿਆ ਸੀ, ਪਰਬਾ ਨੇ ਪਿਆਤੀ ਸ਼ਰਾਬ। ਸ਼ਾਮਾਂ ਪਈਆਂ ਤੇ ਬੂਹੇ 'ਚ ਆਣ ਕੇ ਡਿੱਗ ਪਿਆ। ਇਹਦਾ ਕੁੱਤੀ ਮੂੰਹ ਚੱਟਣ ਡਈ ਸੀ, ਕੁੱਤੀ ਇਹਦਾ ਮੂੰਹ ਚੱਟਣ ਡਈ, ਕੁੱਤੀ ਦੇ ਸਿਰ ਤੋਂ ਦੀ ਫੇਰ ਕੇ ਹੱਥ ਤੇ ਕਹਿੰਦਾ, ਸਵੇਰੇ ਤੂੰ ਇੱਕ ਗੁੱਤ ਕੀਤੀ, ਹੁਣ ਤੂੰ ਦੋ ਦੋ ਕਰੀ ਫਿਰਨ ਡਈ ਆ।
ਹਾਂ ਜੀ, ਗੱਲ ਤੇ ਮੁੱਕਦੀ ਇੱਥੇ ਆਣ ਕੇ। ਨੀ ਤੈਨੂੰ ਤੇ ਪਤਾ ਹੀ ਆ, ਜਦੋਂ ਮੇਰਾ ਹੋਇਆ ਸੀ ਵਿਆਹ ਤੇ ਇਹ ਫਿਲਮਾਂ ਵਾਲਾ ਸੰਜੇ ਦੱਤ ਲੱਗਦਾ ਸੀ, ਤੇ ਇੱਕ ਦਿਨ ਇਹਨੇ ਪੀ ਲਈ ਭੰਗ, ਪਾਵੇ ਤੇ ਮਾਰ ਮਾਰ ਕੇ ਸਿਰ ਤੇ ਸਾਰੇ ਹੀ ਵਾਲ ਝਾੜ ਲਏ। ਹੁਣ ਸਿਰ ਇਹਦਾ ਐਂ ਲੱਗਦਾ ਜਿੱਦਾਂ ਟਕਲੇ ਦੁਆਲੇ ਘਾਹ ਉੱਗਾ ਹੁੰਦਾ ਵਾ।
ਹੂੰ ਆਪਣਾ ਤੇ ਬੂਥਾ ਵੇਖ ਲਾ। ਉਹ ਮੈਂ ਵੀ ਜਦੋਂ ਨਵਾਂ ਨਵਾਂ ਇਹਦੇ ਨਾਲ ਵਿਆਹ ਕਰਾਇਆ ਸੀ ਨਾ, ਉਦੋਂ ਤੂੰ ਵੀ ਟਵਿੰਕਲ ਖੰਨਾ ਲੱਗਦੀ ਆ, ਤੇ ਹੁਣ ਆਪਣਾ ਮੂੰਹ ਵੇਖ ਜਿੱਦਾਂ ਰਾਣੂ ਮੰਡਲ ਦਾ ਹੁੰਦਾ ਸੀ।
ਇਹ ਗਿਆ ਹੀ ਸਿਰ ਤੇਰਾ ਟਕਲੇ ਵਰਗਾ, ਮਾਰ ਕੇ ਵਟਾ ਕੌਣ ਬਣਾ ਦੂੰਗੀ ਆ।
ਆ ਮਾਰਿਆ ਵੱਡਾ ਮੂੰਹ ਕੱਢਿਆ ਤੂੰ ਬਰਫ਼ ਦੇ ਪਤੀਲੇ ਵਰਗਾ। ਨਾ ਗੱਲਾਂ ਕਰਦੀ ਆ। ਆ ਮਾਰ ਕੇ ਬੂਥੇ ਤੇ ਚਪੇੜ ਮੈਂ ਤੇਰਾ ਬੂਥਾ ਪਾੜ ਦੇਣਾ ਵਾ।
ਪਾੜਾ ਭਲਾ, ਮੇਰਾ ਪਿੱਛਾ ਪਤਾ ਕਿੰਨਾ ਭਾਰਾ ਵਾ।
ਆਹੋ, ਤੇਰੇ ਪਿੱਛੇ ਤੇ ਭਾਰਾ ਹੋਣਾ ਹੀ ਆ, ਤੇਰੇ ਪਿੱਛੇ ਪੱਥਰ ਜੂ ਵੱਜੇ ਨੇ।
ਮੈਂ ਪੱਥਰਾਂ ਦੀ ਗੱਲ ਨਹੀਂ ਕਰਦੀ, ਮੈਂ ਆਪਣੇ ਭਰਾਵਾਂ ਦੀ ਗੱਲ ਕਰਦੀ।
ਆਹ ਭਰਾ ਤੇਰੇ ਤੇ ਡਿਪਟੀ ਲੱਗੇ ਨੇ ਮੇਰੇ ਤੇ, ਜਾ ਲੈ ਕੇ ਲੈ ਆਇਆ ਉਹਨਾਂ ਨੂੰ।
ਹਟੋ ਸਾਂਢੂਆ, ਲੜੀ ਦਾ ਨਹੀਂ ਹੈਈਦਾ।
ਆ ਤੈਨੂੰ ਖੇ ਦਾ ਪਤਾ ਵਾ ਸਾਂਢੂਆ। ਆ ਜਦੋਂ ਦਾ ਤੂੰ ਆਇਆ ਮੇਰੀ ਕੋਈ ਇੱਜ਼ਤ ਕਰਨ ਡਈ ਆ? ਨਹੀਂ ਤੇ ਆਏ ਗਏ ਤੇ ਸਾਹਮਣੇ ਇੱਜ਼ਤ ਹੁੰਦੀ ਆ। ਹੈਂ, ਤੁਹਾਡੇ ਵਾਸਤੇ ਨਾ ਕੋਈ ਰੋਟੀ ਨਾ ਕੋਈ ਪਾਣੀ ਮੰਗਾਇਆ।
ਉਹ ਮੇਰੇ ਨਾਲ ਵੀ ਇਹ ਬੜਾ ਲੜਦੀ ਹੁੰਦੀ ਸੀ।
ਆ ਤੇਰਾ
ਹਿਸਾਬ ਲਾ ਲਾ ਵੀ ਮੈਂ ਇੱਕ ਦਿਨ ਇਹਨੂੰ ਡੱਡਲ ਪੀਰ ਦੇ ਨਵਾਲ ਕੇ ਲਿਆਇਆ ਸੀ ਤੇ ਉਦਣ ਦੀ ਕੁਝ ਠੰਡੀ ਹੋਈ ਆ।
ਹਾਂ ਆ ਤੇ ਠੰਡੀ ਇਹਨੂੰ ਕਿਤੇ ਨਹਿਰੇ ਨਵਾਲਣਾ ਸੀ। ਮੈਨੂੰ ਵੀ ਦੱਸ ਉਹ ਨਹਿਰ ਕਿੱਥੇ ਆ, ਮੈਂ ਵੀ ਇਹਨੂੰ ਨਵਾਲ ਕੇ ਲਿਆਵਾਂ।
ਓਹੋ ਬਾਬੇ ਡੱਡਲ ਪੀਰ ਦੇ ਤੁਰਜੀ ਤੇ ਉਥੋਂ ਨਵਾਲ ਲਿਆਈ, ਵੇਖੀ ਇਹਦਾ ਵੀ ਦਿਮਾਗ ਠੰਡਾ ਹੁੰਦਾ।
ਇਹਨਾਂ ਦਾ ਮੈਂ ਤੇ ਇਹਨਾਂ ਸੋਟੀਆਂ ਮਾਰ ਮਾਰ ਕੇ ਦਿਮਾਗ ਠੰਡਾ ਕਰੀਏ, ਏੜੀਆਂ ਬੋਲਦੀਆਂ ਨੇ ਜ਼ਿਆਦਾ।
ਓ ਕਾਕਾ, ਆ ਢੋਲਕੀ ਫੜ ਕੇ ਲਿਆ, ਤੇਰੇ ਮਾਸੜ ਕੋ ਕੋ ਗੀਤ ਸੁਣੀਏ। ਆ ਜਾ, ਤੁਰਿਆ ਜਾ, ਜਾ। ਆ ਲਿਆ ਲਿਆ ਕਾਕਾ ਲਿਆ। ਤੂੰ ਤੁਰ ਨਹੀਂ ਏਦਾਂ ਡਿਆ ਜਿਵੇਂ ਢਕਲੇ ਦੇ ਕਾਂ ਤੁਰਦਾ। ਜਾ ਕਿਤੇ ਰੋਟੀ ਰਾਟੀ ਖਾ। ਕਰਨ ਡਿਆ, ਦੰਦੀਆਂ ਕੱਢਣ ਡਿਆ, ਨੱਤੀਆਂ ਊਂ ਪਾਈਆਂ, ਨੱਤੀਆਂ ਤੋਂ ਪਹਿਲਾਂ ਇਹਨੇ ਡਿੱਗ ਪੈਣਾ। ਆ ਗੀਤ ਸੁਣਾ ਲੈ, ਆ ਗਾ ਕੋਈ ਗੀਤ ਸੁਣਾ ਜਿਆ।
ਹਾਂ ਜੀ, ਅਸੀਂ ਤੁਹਾਡੇ ਕੋਲ ਆਏ ਹਾਂ, ਤੁਸੀਂ ਸੁਣਾਓ ਕੋਈ।
ਲੈ ਸਾਡੇ ਕੋਲ ਸੁਣ ਲਾ ਫਿਰ। ਸਾਰਾ ਸਾਰਾ ਦਿਨ ਤੇਰੇ ਬਿਨ ਦਿਨ ਨਹੀਂ ਗੁਜ਼ਰਤਾ ਯਾ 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 ਯਾਰਾ। ਹਾਂ, ਸਾਰਾ ਸਾਰਾ ਦਿਨ ਤੇਰੇ ਬਿਨ ਦਿਨ ਨਹੀਂ ਗੁਜ਼ਰਦਾ ਯਾਰਾ। ਬਸ ਕਰ, ਅੱਗੇ ਨਹੀਂ ਮੈਨੂੰ ਆਉਂਦਾ।
ਹਾਂ ਜੀ, ਤੇਰੀ ਆਵਾਜ਼ ਜਿਹੜੀ ਸਾਰੀ ਮੋਦੀ ਤੇ ਹੀ ਆ,
ਓ ਜਾ, ਹੱਦ ਹੋ ਗਈ ਤੇਰੇ ਵਾਲੀ। ਉਹ ਮੋਦੀ ਨੂੰ ਤੇ ਗਾਉਣਾ ਹੀ ਨਹੀਂ ਆਉਂਦਾ।
ਤੇ ਤੈਨੂੰ ਕਿਹੜਾ ਆਉਂਦਾ?
ਏਦਾਂ ਕਰ, ਆਪਣੀ ਸਾਲੀ ਕੋਲ ਸੁਣ ਲਾ ਫਿਰ।
ਖੁਫੀਆ ਰਿਪੋਰਟ ਆਹੀ ਲੰਡਨੋਂ, ਕਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੀ? ਚੰਦੜੀਏ ਕੱਢ ਸਾਨੂੰ ਦਿਲ ਚੋਂ, ਲਿਆ ਕਿਸੇ ਹੋਰ ਨੂੰ ਵਸਾ ਨੀ। ਖੁਫੀਆ ਰਿਪੋਰਟ ਆਹੀ ਲੰਡਨੋਂ, ਕਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੀ? ਬਸ ਵੇ, ਮੈਨੂੰ ਤਾਂ ਇੰਨਾ ਹੀ ਆਉਂਦਾ।
ਲੈ ਆਂਦੀ ਖੁਫੀਆ ਰਿਪੋਰਟ ਆਈ ਲੰਡਨੋਂ, ਕਿੱਥੇ ਤੂੰ ਕਰਾਇਆ ਜਾ ਕੇ ਵਿਆਹ ਵੇ? ਇਹਨੂੰ ਬੰਦਾ ਪੁੱਛੇ, ਵਿਆਹ ਤੂੰ ਮੇਰੇ ਨਾਲ ਕਰਾਇਆ ਜਾਂ ਤਾਂ ਕਿ ਹੋਰ ਦੀਆਂ ਲਈ ਜਾਣ ਡਈ ਆ? ਚੰਦਰਿਆ ਕੱਢ ਸਾਨੂੰ ਤਾਂ ਕੱਢਣੇ ਆ। ਆ ਮੁੰਗਲਾ ਫੜਾਈ ਕਾਕਾ, ਤੇ ਮੈਂ ਦੋ ਲੱਖ ਚ ਮਾਰਾਂ।
ਨਾ ਨਾ ਸਾਡੂ ਆ ਮੰਗਲਾ ਨਾ ਮਾਰੀ ਇਹਦੇ, ਤੈਨੂੰ ਹੁਣ ਮੈਂ ਸੁਣਾਉਣਾ।
ਤੂੰ ਸੁਣਾ ਫਿਰ ਵਧੀਆ ਜਿਹਾ।
ਆਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ। ਆਏ ਸਾਡੇ, ਆਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ। ਆਏ ਸਾਡੇ ਤੇਰੀ ਗਲੀ ਵਿੱਚ ਸਾਡੇ ਗੀਤ ਗੂੰਜਦੇ ਨੀ, ਵਿਹੜੇ ਵਿੱਚੋਂ ਸਾਡਾ ਤੂੰ ਪਿਆਰ ਹੂੰਜਦੇ। ਕੋਠੇ ਤੇ ਖਲੋ ਕੇ ਜ਼ੁਲਫਾਂ ਖਿਲਾਰ ਜਾ ਨੀ, ਕੋਠੇ ਤੇ ਖਲੋ ਕੇ ਜ਼ੁਲਫਾਂ ਖਿਲਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ।
ਕਿਆ ਬਾਤ, ਕਿਆ ਬਾਤ ਹੈ ਪਰਬਾ, ਕਿਆ ਬਾਤ ਹੈ,
ਆਏ ਸਾਡੇ।
ਕਿਆ ਬਾਤ ਹੈ, ਕਿਆ ਬਾਤ। ਜਾ ਗੀਤ ਸੁਣੀ ਜਾਣ ਡਈ ਆਪਣੇ ਜੀਜੇ ਕੋ। ਇਹਨਾਂ ਵਾਸਤੇ ਕੋਈ ਚਾਹ ਦਾ ਇੰਤਜ਼ਾਮ ਕਰੋ।
ਚਾਹ ਕਾਹਦੀ ਬਣਾਵਾਂ, ਖੰਡ ਤੇ ਹੈ ਨਹੀਂ ਐ।
ਖੰਡ ਹੈ ਨਹੀਂ ਗੀ ਤੇ ਜਿਹੜਾ ਮੈਂ ਸਵੇਰ ਦਾ ਰੇਹੜੀ ਤੋਂ ਗੁੜ ਮੰਗ ਕੇ ਲਿਆਇਆ।
ਉਹ ਤੇ ਬਿੱਲੀਆਂ ਚੱਟ ਗਈਆਂ।
ਅੱਛਾ, ਬਿੱਲੀਆਂ ਚੱਟ ਗਈਆਂ, ਤੈਨੂੰ ਨਹੀਂ ਚੱਟਿਆ ਬਿੱਲੀਆਂ ਨੇ, ਗੱਲਾਂ ਕਰਦੀ ਐ।
ਤੁਸੀਂ ਚਾਹ ਛੱਡੋ, ਐਡੇ ਵੀ ਅਸੀਂ ਭੁੱਖੇ ਨਹੀਂ ਆ। ਚਲੋ ਰੋਟੀ ਬਣਾਈ ਆ, ਖਾਓ।
ਹਾਂ, ਤੁਹਾਡੇ ਵਾਸਤੇ ਮੀਟ ਬਣਾਇਆ, ਆ ਜਾਓ। ਮੀਟ ਗੋਹ ਦਾ, ਆ ਜਾ।